ਨਸ ਸਹਿਜ ਸੁਭਾਈ ਦਰਸ਼ਨ ਪਰਸੇ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀ ਤੋਦ ਦਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸਚਾ ਪਾਤਸ਼ਾਹ ਸਿਰ ਸਾਹਾਂ ਦੇਸਾ ਜਿਸ ਪਾਸ ਬਹਿਠਿਆ ਸੋਹੀ ਹੈ ਸਵਨਾੰਦਾ ਵੀਸਾ ਸਜਣ ਸਚਾ ਪਾਤਿ ਸੋ ਸਿਰਸਾਂਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹ ਸਤਨਾਮ ਸ਼੍ਰੀ गुरु साहिब जी सलोक महल्ला चौथा गोरमुख आंतर शांत है ਮਨ ਤਨ ਨਾਮ ਸਮਾਈ ਨਾਮ ਚਿਤ ਵੇ ਨਾਮ ਪੜੈ ਨਾਮ ਰਹੈ ਲਿਵ ਲਾਈ ਗੁਰਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮ ਚਿਤ ਵੈ ਨਾਮ ਪੜੈ ਨਾਮ ਰਹੈ ਲਿਵ ਲਾਈ ਨਾਮ ਪਦਾਰਥ ਪਾਇਆ ਚਿੰਤਾ ਗਈ ਬਿਲਾਇ ਸਤਗੁਰ ਮਿਲੈ ਨਾਮ ਊਪਜੈ ਤੇਸ ਨ ਭੁਖ ਸਭ ਜਾਏ ਨਾਨਕ ਨਾਮੇ ਰਤੇ ਨਾਮੁ ਪੱਲੇ ਪਾਈ ਮਹੱਲਾ ਚੌਥਾ ਸਤਿਗੁਰ ਪ੍ਰਖ ਜੀ ਮਾਰਿਆ ਰਾਮ ਭ੍ਰਮਿਆ ਘਰ ਛੋੜ ਗਿਆ ਉਸ ਪਿੱਛੇ ਵਜੇ ਫਕੜੀ ਮੋਹ ਕਾਲਾ ਆਗੈ ਭਇਆ ਉਸ ਅਰਲ ਵਰਲ ਮੋਹੋ ਨਿਕਲੇ ਨਿਤ ਝੱਗੂ ਸੋਟਦਾ ਮੂਆ ਕੀ ਆ ਹੋਵੇ ਕਿਸੇ ਹੀਦ ਕੀਤੇ ਜਾਂ ਤੋਰ ਕਿਰਤ ਓ ਸਦਾ ਏਹੋ ਜਿਹਾ ਪਿਆ ਜਿਥੈ ਉਹ ਜਾਏ ਤਿਥੈ ਉਹ ਝੂਠਾ ਬੂੜ ਬੋਲੇ ਕਿਸੈ ਨਾ ਭਾਵੇ ਵੇਖੋ ਭਾਈ ਵਡਿਆਈ ਹਰ ਸੰਤੋ ਸੁਆਮੀ ਆਪਣੇ ਕੀ ਜੈਸਾ ਕੋਈ ਕਰੇ ਤੈਸਾ ਕੋਈ ਪਾਵੇ ਇਹੋ ਬ੍ਰਹਮ ਵਿਚਾਰ ਹੋਵੇ ਦਰ ਸੱਚ ਅਗੋ ਦੇ ਜਨ ਨਾਨਕ ਆਖ ਸੁਣਾਵੇ ਪੌੜੀ ਗੁਰ ਸਚ ਬੱਧਾ ਥੀ ਹੋ ਰਖਵਾਲੇ ਗੁਰ ਦਿੱਤੇ ਪੂਰਨ ਹੋਈ ਆਸ ਗੁਰ ਚਰਨੀ ਮਨ ਰਤੇ ਗੁਰ ਕਿਰਪਾਲ ਬੇਅੰਤ ਆਪ ਗੁਣ ਸਭ ਹਤੇ ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲੇਤੇ ਨਾਨਕ ਸਦ ਬਲਹਾਰ ਜਿਸ ਗੁਰ ਕੇ ਗੁਣ ਈਤੇ ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲਿਤੇ ਨਾਨਕ ਸਦ ਵਲਹਾਰ ਜਿਸ ਗੁਰ ਕੇ ਗੁਣ ਈਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮੁਹੱਲਾ ਚੌਥਾ ਗੁਰਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਏ ਨਾਮੁ ਚਿਤਵੈ ਨਾਮੁ ਪੜੈ ਨਾਮੁ ਰਹੈ ਲੇਵ ਲਾਇ ਰਾਗ ਸੋਰਠਿ ਕੀ ਵਾਰ ਪੌੜੀ 27ਵੀਂ ਸਲੋਕਾਂ ਨਾਲ